ਮંત્રી ਰਹੇ ਸਿੱਤਾਹੰਦਰਤਵਾਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ ਨਹੀਂ ਹੋਰ ਕੀ ਹੈ ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰਦੇ ਹੋ ਮੈਂ ਗੁਰਬਾਣੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ ਇਨ ਗਰੀਬ ਸਿੱਖੋਂ ਕੋ ਦੂਪ ਬਾਦਸ਼ਾਹੀ ਬਾਦਸ਼ਾਹੀ ਲੋਗ ਤੇ ਬਾਦਸ਼ਾਹੀ ਹੀ ਧਰਤੀ ਤੋਂ ਬਗੈਰ ਕਿਵੇਂ ਹੋ ਜੂਗੀ ਤੁਹਾਡੇ ਮਤਾਬਕ ਤੁਹਾਡੇ ਮਤਾਬਕ ਧਰਤੀ ਤੋਂ ਬਗੈਰ ਹੋ ਜੂਗੀ ਸਿੱਖਾਂ ਨੂੰ ਬਰਾਬਰ ਮੰਨਿਆ ਜਾ ਰਿਹਾ ਨਾ ਤੁਹਾਡੇ ਮਤਾਬਕ ਕੋਈ ਗੱਲ ਨਹੀਂ ਹੁੰਦਾ ਸਾਡਾ ਕੋਈ ਤੱਕ ਨਹੀਂ ਕਿ ਇਨਸਾਫ ਨਹੀਂ ਮਿਲਦੇ 40 ਸਾਲ ਤੋਂ ਤੁਸੀਂ ਤਾਂ ਜੀ ਦੇਖੋ ਵੇ ਮਹਾਰਾਜ ਮਾਫ ਕਰਨਾ ਤੁਹਾਡੇ ਵਰਗੇ ਸਿੱਖ ਨਾ ਜਦੋਂ ਤੱਕ ਕਾਂਗਰਸ ਦਾ ਰਾਜ ਹੁੰਦਾ ਹੈ ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ ਜੇ ਬੀਜੇਪੀ ਦਾ ਰਾਜ ਹੋਵੇ ਫਿਰ ਕਹਿੰਦੇ ਜੈ ਸ਼੍ਰੀ ਰਾਮ ਤੁਸੀਂ ਵੀ ਦੇਖੋ ਜੈ ਸ਼੍ਰੀ ਰਾਮ ਮੈਂ ਛੱਡ ਹੁਣ ਪ੍ਰਧਾਨ ਜੀ ਇੱਕ ਲਾਸਟ ਕੁਐਸਚਨ ਹੈ ਮਾਰਨਾ ਸ਼ੁਰੂ ਕਰਤਾ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਐ ਉਹਨਾਂ ਨੂੰ ਤੁਸੀਂ ਮਾਰਦੇ ਹੋ ਰੋਜ਼ ਅਸੀਂ ਅਰਦਾਸ ਕਰਦੇ ਆਂ ਰਾਜ ਕਰੇਗਾ ਖਾਲਸਾ ਇਹਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਅਚਣੀ ਚਾਹੀਦੀ ਆ ਇਕੱਲੇ ਇਕੱਲੇ ਨੂੰ ਕਿਉਂ ਮਾਰਦੇ ਹੋ ਤੁਸੀਂ ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਅਸੀਂ ਡਰਦੇ ਤਾਂ ਹੈ ਨਹੀਂ ਕਿ ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ ਐਨਡਾ ਦੀ ਪਿਓਰਟੀ ਅਡਵਾਈਜ਼ਰ ਗੋਇਲ ਦੇ ਤੇ ਯਾਦਵੇ ਕਰੋ ਦਾ ਹੋਰ ਅਫਸਰ ਹੈ ਤੇ ਸਮੰਤ ਗੋਇਲ ਉਹਦੇ ਵੀ ਫਰੰਟ ਕੱਟ ਦਿੱਤੇ ਹੈ ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ ਤੁਹਾਨੂੰ ਜਾਤ ਹੋਗਾ ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਹੈ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਸੋ ਇਸ ਗੱਲ ਕਰਕੇ ਅਸੀਂ ਅਜਤ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ ਬਣਾ ਕੇ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਆ ਕਿ 40 ਬਾਰੇ ਹੋ ਗਏ ਜੱਤ ਘੱਲੂ ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਹੈ ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਹੈ। ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਹੈ ਕਿ ਅਸੀਂ ਕਿੰਨੀਆਂ ਚਿੱਠੀਆਂ ਲਿਖੀਆਂ ਹੈ ਹੋਮ ਮਿਨਿਸਟਰ ਨੂੰ ਪ੍ਰਾਈਮ ਮਿਨਿਸਟਰ ਨੂੰ ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸਸੀਪੀ ਜਦੋਂ ਵਾਪਸ ਜਾਣਾ ਚਾਹਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਹਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵਾਦ ਸਮਝਦੀ ਨਹੀਂ ਹੈ ਸੋ ਅਸੀਂ ਇੰਨ ਨੂੰ ਇੱਕ ਯਾਦ ਪੱਤਰ ਦੇਣ ਹੈ ਕਿ ਜਿਹੜਾ ਮੇਲਾ 28 ਤਰੀਕ ਨੂੰ ਫਤਿਹਗੜ ਸਾਹਿਬ ਹੋਊਗਾ ਉਹਦੇ ਵਿੱਚ ਜਿਹੜਾ ਜਲੂਸ ਹੈਗਾ ਸਵੇਰੇ ਨਿਕਲਦਾ ਤੇ ਸਾਬਜਾਂ ਦੇ ਅੰਦਰ ਜਿੱਥੇ ਸੰਸਕਾਰ ਹੋਇਆ ਉੱਥੇ ਅਰਦਾਸ ਹੁੰਦੀ ਹੈ ਅਕਾਲ ਪੁਰਖ ਸਾਹਿਬ ਦੇ ਜਜ਼ਦਾਰ ਸਾਹਿਬ ਦੀ ਉਹਦੇ ਵਿੱਚ ਸਾਰੇ ਨਾਂ ਦੇਣ ਜਿਹੜਾ ਨਵਾਂ ਦੌਰ ਚੱਲਿਆ ਹੈ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਨ ਦਾ ਪਾਕਿਸਤਾਨ ਦੇ ਵਿੱਚ ਯੂਕੇ ਤੇ ਕੈਨੇਡਾ ਤੇ ਅਟੈਂਪਟ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ ਤੇ ਹਰਿਆਣੇ ਦੇ ਵਿੱਚ ਸੁਖਰੇ ਦੀਪ ਸਿੰਘ ਸੰਤੂ ਨੂੰ ਮਾਰਤਾ ਹੈ ਮੂਸੇਵਾਲ ਨੂੰ ਪੰਜਾਬ 'ਚ ਮਾਰਤਾ ਹੈ ਆ ਨਮਾ ਹੋਰ ਇੱਕ ਇਹ ਸਗਾ ਹੋਰ ਪ੍ਰੀਤ ਸਿੰਘ ਦਾ ਰੀਡ ਕੋਰ ਦਾ ਉਸ ਰਮਾਰ ਦੁੱਤਾ ਹੈ ਕਿ ਇਹ ਕਿਹੜੀ ਪਾਲਿਸੀ ਹੈ ਜਿਹਦੇ ਤਹਿਤ ਤੁਸੀਂ ਇਹ ਸਿੱਖਾਂ ਨੂੰ ਕਾਨੂੰਨ ਤੋਂ ਬਾਹਰ ਹੋ ਕੇ ਮਾਰਨਾ ਸ਼ੁਰੂ ਕਰਤਾ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਐ ਉਹਨਾਂ ਨੂੰ ਤੁਸੀਂ ਮਾਰਦੇ ਹੋ ਰੋਜ਼ ਅਰਦਾਸ ਕਰਦੇ ਆ ਰਾਜ ਕਰੇਗਾ ਖਾਲਸਾ ਇਹਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਅਚਣੀ ਚਾਹੀਦੀ ਹੈ ਕਿੰਨੇ ਕੰਨੇ ਨੂੰ ਕਿਉਂ ਮਾਰਦੇ ਹੋ ਤੁਸੀਂ ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਅਸੀਂ ਡਰਦੇ ਤਾਂ ਹੈ ਨਹੀਂ ਕਿ ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ ਕੈਨੇਡਾ ਦੀ ਬਾਦਸ਼ਾਹੀ ਕੈਨੇਡਾ ਦੀ ਬਾਦਸ਼ਾਹੀ ਪਾਕਿਸਤਾਨ ਦੀ ਯੂਕੇ ਦੀ ਉੱਥੇ ਜਾ ਕੇ ਸਿੱਖਾਂ ਨੂੰ ਮਾਰਨਾ ਉਹਨਾਂ ਦੀ ਬਾਦਸ਼ਾਹੀ ਨੂੰ ਵੀ ਤੋੜਿਆ ਹੈਗਾ ਇਹ ਤਾਂ ਅਮਰੀਕਾ ਕੈਨੇਡਾ ਪਾਕਿਸਤਾਨ ਤੇ ਬ੍ਰਿਟਾਨੀਆ ਨੂੰ ਵੀ ਸੀਰੀਅਸ ਨੋਟ ਲੈਣਾ ਚਾਹੀਦਾ ਹੈ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਇੰਡੀਆ ਨੇ ਤੋੜ ਦਿੱਤੀ ਹੈ ਤੇ ਜਿਹੜੀ ਮਨੋ ਡਾਕਟਰੀਨ ਹੈ ਉਹ ਵੀ ਭੰਗ ਕੀਤੀ ਹੈ ਅਮਰੀਕਾ ਦੀ ਉਹਦੇ ਮੁਤਾਬਕ ਅਮਰੀਕਾ ਚਾਹੁੰਦਾ ਕਿ ਕੋਈ ਵੀ ਬਾਹਰਲਾ ਦੇਸ਼ ਸਾਡੇ ਇਲਾਕੇ ਦੇ ਵਿੱਚ ਕੋਈ ਹਮਲਾ ਜਾਂ ਗੋਲੀ ਦਾ ਚਲਾਏ ਜਿਵੇਂ 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਉੱਤੇ ਹਮਲਾ ਕੀਤਾ ਸੀ ਔਰ ਅੰਤ ਨੂੰ ਫਿਰ ਅਮਰੀਕਾ ਨੂੰ ਜਾਪਾਨ ਨੂੰ ਖਤਮ ਕਰਨਾ ਪਿਆ ਜਦੋਂ ਦੋ ਬੰਬ ਐਟਮ ਬੰਬ ਦੇ ਹੈ ਰਾਸ਼ੀਮਾ ਤਿੰਨ ਸਾਫੇ ਦੇ ਵਿੱਚ ਉਹਨਾਂ ਨੇ ਸਿੱਟੇ ਨ ਪਏ ਸੋ ਮੇਰਾ ਮਤਲਬ ਹੈ ਕਿ ਜਿਹੜੀ ਅਮਰੀਕਾ ਦੀ ਰੀਤ ਹੈ ਕਿ ਉਹਨਾਂ ਦੀ ਜਿਹੜੀ ਬਾਦਸ਼ਾਹੀ ਤੋੜ ਦਿੱਤੀ ਹੈ ਉੱਥੇ ਅਟੈਂਪਟ ਕਰਨ ਦੀ ਤੇ ਵਰੰਟ ਕੱਢ ਦਿੱਤੇ ਹੈਗੇ ਆ ਇਹ ਨੈਸ਼ਨਲ ਸਕਿਉਰਿਟੀ ਅਡਵਾਈਜ਼ਰ ਗੋਇਲ ਦੇ ਇਹ ਯਾਦਵੇ ਕਰੋ ਦਾ ਹੋਰ ਅਫਸਰ ਹੈ ਸਮੰਤ ਗੋਇਲ ਉਹਦੇ ਵੀ ਵਾਰੰਟ ਕੱਟ ਦਿੱਤੇ ਹੈ ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ ਤੁਹਾਨੂੰ ਜਾਨਤ ਹੋਊਗਾ ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਹੈ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਸੋ ਇਸ ਗੱਲ ਕਰਕੇ ਅਸੀਂ ਅੱਜ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ ਮਾਨ ਸਾਹਿਬ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ ਤੇ ਭਾਰਤ ਨੇ ਉਹਦਾ ਬੜਾ ਸਖਤ ਨੋਟਿਸ ਲਿਆ ਦੇ ਲੋਕ ਦੇ ਵਿਦੇਸ਼ਾਂ ਵਿੱਚ ਸਿੱਖਾਂ ਦੇ ਅਸ਼ਰੀਆਮ ਕਤਲ ਹੋ ਰਿਹਾ ਹੈ। ਇਹ ਗੱਲ ਤੁਹਾਡੀ ਠੀਕ ਹੈ ਜੀ ਪਰ ਇਹ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਹੈ। ਬਦਕਿਸਮਤੀ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ, ਜਾ ਉਹਨਾਂ ਨੂੰ ਤਾਂ ਕੀਤਾ ਜਾ ਰਿਹਾ ਹੈ ਤੇ ਕਾਨੂੰਨ ਸਾਰਿਆਂ ਦੇ ਲਈ ਇੱਕ ਹੈਗਾ। ਤੇ ਸਿੱਖਾਂ ਦੇ ਲਈ ਵੀ ਉਹੀ ਹੈ ਤੇ ਅਸੀਂ ਕਹਿੰਦੇ ਹਾਂ ਬੰਗਲਾਦੇਸ਼ ਨੂੰ ਜੇ ਤੁਹਾਨੂੰ ਤਾੜਨਾ ਦਿੱਤੀ ਹੈ ਤੁਸੀਂ ਵੀ ਇੰਡੀਆ ਨੂੰ ਕਹੋ ਕਿ ਤੁਸੀਂ ਸਿੱਖਾਂ ਦੇ ਜਿਹੜੇ ਨਜਾਇਜ਼ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਤੇ ਯੂਕੇ ਦੇ ਵਿੱਚ ਸਿੱਖ ਮਾਰੇ ਹੈ ਹਰਿਆਣਾ ਤੇ ਪੰਜਾਬ ਦੇ ਵਿੱਚ ਉਹਦੇ ਬਾਰੇ ਵੀ ਤੁਸੀਂ ਤੁਹਾਡਾ ਕੀ ਸਟੈਂਡ ਹੈ ਤੇ ਤੁਸੀਂ ਇਹ ਸਾਨੂੰ ਦੱਸੋ ਕਿ ਤੁਹਾਡਾ ਸਟੈਂਡ ਕੀ ਹੈ ਦੂਸਰੀ ਗੱਲ ਹੈ 1971 ਦੇ ਵਿੱਚ 71 ਦੇ ਵਿੱਚ ਪਾਕਿਸਤਾਨ ਦੇ ਦੋ ਹਿੱਸੇ ਕਰਤੇ ਸੀ ਕਿ ਉੱਥੇ ਹਿੰਦੂਆਂ ਨੂੰ ਖਤਰਾ ਹੈਗਾ ਫਿਰ ਮੇਰਾ ਮਤਲਬ ਪਾਕਿਸਤਾਨ ਦੇ ਦੋ ਹਿੱਸੇ ਕਰਨ ਦਾ ਕੀ ਫਾਇਦਾ ਸੀਗਾ ਸਾਰੀ ਲੜਾਈ ਕੀਤੀ ਜੰਗ ਕੀਤਾ ਤੇ ਜਿਹੜੇ ਅਫਸਰਾਂ ਨੇ ਉਹ ਲੜਾਈ ਜਿੱਤੀ ਲੈਫਟੇਨੈਂਟ ਜਨਰਲ ਜਗਜੀਤ ਸਿੰਘ ਰੋੜੇ ਨੇ ਤੇ ਜਨਰਲ ਸੁਭੇਕ ਸਿੰਘ ਨੇ ਜਨਰਲ ਸੁਭੇਕ ਸਿੰਘ ਨੇ ਤਾਂ ਇੱਥੇ ਵੀ ਬਹੁਤ ਵੱਡਾ ਦਰਬਾਰ ਸਾਹਿਬ ਦੇ ਵਿੱਚ ਮੋਰਚਾ ਲਾਇਆ ਤੇ ਮਿਲਟਰੀ ਦਾ ਰਵੈਤ ਹੈ ਜਿਹੜਾ ਦੁਸ਼ਮਣ ਵੀ ਜਰਨੈਲ ਮਾਰੇ ਜਦੋਂ ਲੜਾਈ ਦੇ ਵਿੱਚ ਉਹਨੂੰ ਉਸ ਤਰ੍ਹਾਂ ਦੀ ਫਿਊਨਰਲ ਉਹੋ ਜਿਹਾ ਸੰਸਕਾਰ ਦੇਣਾ ਪੈਂਦਾ ਜਿੰਨਾ ਤੁਸੀਂ ਆਪਣੇ ਜਰਨੈਲ ਨੂੰ ਦਿੰਦੇ ਹੋ ਤੇ ਜਨਰਲ ਸ਼ਬੀਕ ਸਿੰਘ ਨੂੰ ਕਿਉਂ ਨਹੀਂ ਉਹੋ ਜਿਹਾ ਮਿਲਟਰੀ ਦਾ ਤੁਸੀਂ ਇਹ ਸਨਮਾਨ ਦਿੱਤਾ ਜਦੋਂ ਉਹਨਾਂ ਨੂੰ ਸੰਸਕਾਰ ਕੀਤਾ ਹੈਗਾ ਤੇ ਫਿਰ ਜਨਰਲ ਰੋੜਾ ਜਿਨੇ ਇੰਨੀ ਵੱਡਿਆ ਤੁਹਾਡੇ ਦੀ ਜੰਗ ਜਿੱਤਿਆ ਤੇ ਉਸ ਨੂੰ ਤੁਸੀਂ ਬਿਲਕੁਲ ਪਛਾਣਿਆ ਨਹੀਂ ਤੇ ਜਿਹੜੀ ਕਿ ਬੇਕਦਰੀ ਕੀਤੀ ਹੈ ਸਿੱਖਾਂ ਦੀ ਤੇ ਬੰਗਲਾਦੇਸ਼ ਠੀਕ ਹੈ ਉਹਨੂੰ ਕਿਉਂ ਤੋੜਨਾ ਸੀ ਜੇ ਤੁਸੀਂ ਇਹ ਸਮਝਦੇ ਸੀਗੇ ਕਿ ਹਿੰਦੂ ਤਾਂ ਵੀ ਸੁਰੱਖਤ ਨਹੀਂ ਰਹਿਣਗੇ ਫਿਰ ਪਾਕਿਸਤਾਨ ਤੋੜਨ ਦਾ ਕੀ ਮਤਲਬ ਸੀਗਾ ਜਿਹੜਾ ਹਾਂਜੀ ਡੋਨਾਲਡ ਟਰੰਪ ਜਿਹੜਾ ਹੈਗਾ ਉਹ ਤੋਂ ਇੰਡੀਅਨਸ ਨੂੰ ਵਾਪਸ ਘਟਣ ਦੀ ਔਰ ਟਰੂਡੋ ਵੀ ਇਸੇ ਤਰ੍ਹਾਂ ਹੀ ਕਹਿ ਰਿਹਾ ਹੈ ਜਿਹੜੇ ਸਟੂਡੈਂਟਸ ਹੈਗੇ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਹੈ ਇਹ ਮੇਰਾ ਵਿਚਾਰ ਹੈ ਇਹ ਸਟੂਡੈਂਟਸ ਨੂੰ ਵਾਪਸ ਭੇਜ ਸਰ ਦੇ ਕਿਹਦਾ ਦਿੱਤਾ ਹੋਣਾ ਪਰ ਇਹ ਹੋਰ ਵੀ ਸਾਡੇ ਕਿ ਸਟੂਡੈਂਟਸ ਨੂੰ ਕਿ ਵਾਪਸ ਕਰਨਗੇ ਜਿਹੜੇ ਉੱਥੇ ਗਏ ਹੋਏ ਆ ਉਹਨਾਂ ਦਾ ਰਾਈਟ ਹੈਗਾ ਉੱਥੇ ਕਨਸਟੀਟਿਊਸ਼ਨ ਹੈ ਇੰਡੀਆ ਦੇ ਵਿੱਚ ਤਾਂ ਕਨਸਟੀਟਿਊਸ਼ਨ ਚੱਲਦੀ ਨਹੀਂ ਅਮਰੀਕਾ ਤੇ ਕਨ ਕੈਨੇਡਾ ਦੇ ਵਿੱਚ ਤਾਂ ਕਨਸਟੀਟਿਊਸ਼ਨ ਦਾ ਜ਼ੋਰ ਹੈਗਾ ਔਰ ਸਰ 40 ਸਾਲ ਦੀ ਜਿਹੜੇ ਸਰਕਾਰਾਂ ਦੇ ਰਵੱਈਏ ਤੋਂ ਲੱਗਦਾ ਕਿ ਸਿੱਖਾਂ ਨੂੰ ਇਨਸਾਫ਼ ਨਹੀਂ ਸੀ ਨਹੀਂ ਇਹ ਨਹੀਂ ਮਿਲੂਗਾ ਤਾਂ ਤੇ ਅਸੀਂ ਕਹਿੰਦੇ ਆ ਕਿ ਸਿੱਖਾਂ ਨੂੰ ਅਲਹਿਦਾ ਹੋਣਾ ਚਾਹੀਦਾ ਹੈ ਦੋ ਕਮਾ ਇੱਕ ਧਰਤੀ ਦੇ ਉੱਤੇ ਨਹੀਂ ਰਹਿ ਸਕਦੀਆਂ ਰਕੀਆਂ ਸਿੱਖ ਅਨੇਕ ਹੋਮ ਹੈ ਇਹਨਾਂ ਦਾ ਦੇਸ਼ ਅਲਹਿਦਾ ਹੋਣਾ ਚਾਹੀਦਾ ਹੈ ਤੇ ਅਲਹਿਦਾ ਹੋਣ ਦੇ ਵਿੱਚ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊ ਇਹਨਾਂ ਦਾ ਮਿਲਟਰੀ ਦਾ ਖਰਚਾ ਖਤਮ ਹੋਊਗਾ ਕਿਉਂ ਕਰਕੇ ਇਹਨਾਂ ਦਾ ਸਾਹਮਣਾ ਫਿਰ ਚੀਨ ਤੇ ਪਾਕਿਸਤਾਨ ਦੇ ਨਾਲ ਨਹੀਂ ਹੋਊਗਾ ਵਿੱਥ ਵਿਚਾਲੇ ਇੰਡੀਆ ਦੇ ਚੀਨ ਦੇ ਪਾਕਿਸਤਾਨ ਦੇ ਖਾਲਸਾਣ ਦੀ ਕੰਟਰੀ ਹੋਊਗੀ ਤੇ ਉਹ ਜਿਹੜੀ ਬਫਰ ਸਟੇਟ ਬਣੂਗੀ ਉੱਥੇ ਹਮੇਸ਼ਾ ਦੇ ਲਈ ਇਹ ਹੈ ਅਮਨ ਤੇ ਬਾਂਸਰੀ ਵੱਜਦੀ ਰਹੂਗੀ ਦੱਖਣੀ ਏਸ਼ੀਆ ਦੇ ਵਿੱਚ ਸਿੱਖ ਗੁਰੂਆਂ ਨੇ ਤਾਂ ਸਰਬਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸਾਰਿਆਂ ਨੂੰ ਸਾਂਝੇ ਕਰਨ ਦਾ ਸੰਦੇਸ਼ ਦਿੱਤਾ ਤੁਸੀਂ ਵੱਡ ਦੀ ਗੱਲ ਕਰਦੇ ਕਿ ਸਿੱਖ ਵੱਖਰੇ ਰਹਿਣੇ ਚਾਹੀਦੇ ਨੇ ਦੂਜੀਆਂ ਕੌਮਾਂ ਵੱਖਰੀਆਂ ਰਹਿਣੀਆਂ ਚਾਹੀਦੀਆਂ ਇੱਕ ਹੋਤਾ ਨਹੀਂ ਜੀ ਤੋਂ ਦੱਸੀ ਮਤਲਬ ਗੁਰੂਆਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਠੀਕ ਹੈ ਉਹਨਾਂ ਨੇ ਇਕੱਠੇ ਰਹਿਣ ਦਾ ਸੰਦੇਸ਼ ਦਿੱਤਾ ਬਖੂਣ ਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਉਹਨਾਂ ਸਾਂਝੀ ਪੰਗਤ 'ਚ ਉਹਨਾਂ ਨੇ ਇਹ ਨਹੀਂ ਕਿਹਾ ਕਿ ਛਿੱਤਰ ਖਾਓ ਕੌਮ ਖੋਗੇ ਕੋਈ ਨਹੀਂ ਨਹੀਂ ਤੁਸੀਂ ਬਹੁਤ ਕਲੇਵਰ ਹੋ ਪਰ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਇਹਨ ਗਰੀਬ ਸਿੱਖੋਂ ਕੋ ਨੂੰ ਬਾਤ ਸਹੀ ਨੇ ਸਿੱਖ ਨੂੰ ਬਾਦਸ਼ਾਹੀ ਮਿਲ ਜਾਨੀ ਵੱਖਰੀ ਗੱਲ ਹੈਗੀ ਆ ਡਾਕਟਰ ਮਰਮੋਤ ਨੇ 10 ਸਾਲ ਤੱਕ ਬਾਦਸ਼ਾਹੀ ਨਹੀਂ ਦੀ ਆ ਤੁਸੀਂ ਤਾਂ ਮੰਤਰੀ ਰਹੇ ਤੁਸੀਂ ਤਾਂ ਹਿੰਦੂwadi ਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ ਨਹੀਂ ਹੋਰ ਕੀ ਹੈ ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰਦੇ ਹੋ ਮੈਂ ਗੁਰਬਾਣੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ ਇਹਨ ਗਰੀਬ ਸਿੱਖੋਂ ਕੋਲੋਂ ਬਾਦਸ਼ਾਹੀ ਬਾਦਸ਼ਾਹੀ ਲੋਕ ਤੇ ਬਾਦਸ਼ਾਹੀ ਹੀ ਤਰਤੀ ਤੋਂ ਬਗੈਰ ਕਿਵੇਂ ਹੁੰਦਾ ਹੁੰਦਾ ਦੇਵਾ ਤੁਹਾਡੇ ਮੁਤਾਬਕ ਤਰਤੀ ਤੋਂ ਬਗੈਰ ਹੋ ਜੂਗੀ ਸਿੱਖਾਂ ਨੂੰ ਬਰਾਬਰ ਮੰਨਿਆ ਜਾ ਰਿਹਾ ਹੈ ਤੁਹਾਡੇ ਮੁਤਾਬਕ ਕੋਈ ਗੱਲ ਨਹੀਂ ਸਾਡਾ ਕੋਈ ਤਕਰੀਰ ਨਹੀਂ ਮਿਲੰਦੇ 40 ਤੁਸੀਂ ਸਾਜੀ ਦੇਖੋ ਮਾਫ ਕਰਨਾ ਪਰ ਦੇਵਰ ਕੇ ਸਿੱਖਣਾ ਜਦੋਂ ਤੋਂ ਕਾਂਗਰਸ ਦਾ ਰਾਜ ਹੁੰਦਾ ਹੈ ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ ਜੇ ਭਾਜਪਾ ਦਾ ਰਾਜ ਹੋਵੇ ਫਿਰ ਕਹਿੰਦੇ ਜੈ ਜੀ ਰਾਮ ਜੈ ਜੀ ਰਾਮ ਪ੍ਰਧਾਨ ਜੀ ਇੱਕ ਲਾਸਟ ਕੁਐਸਚਨ ਹੈ ਬਾਬੇ ਤੋਂ ਮੈਨੇ ਮਹਾਰਾਸ਼ਟਰ ਦੇ ਵਿੱਚ ਬਹੁਤ ਤਰਸ ਆਇਆ ਯਾਰ ਜਿਹੜਾ ਬੀਜੇਪੀ ਦੀ ਸਪੋਰਟ ਕੀਤੀ ਹੈ ਔਰ ਉਸ ਤੋਂ ਬਾਅਦ ਸਪਸ਼ਟੀ ਪੁੱਛ ਲਓ ਯਾਰ ਇਸ ਨੂੰ ਪੁੱਛ ਲਓ ਚਲੋ ਤੁਸੀਂ ਮੈਂਦਾ ਹੀ ਆ ਰਹੇ ਹੋ ਤੁਸੀਂ ਦੱਸੋਗੇ ਤਾਂ ਜ਼ਿਆਦਾ ਬਿਹਤਰ ਰਹੇਗਾ ਇਹ ਤਾਂ ਮੈਨੇ ਠੀਕ ਕੀਤਾ ਨਹੀਂ ਉਹ ਤੇ ਸਪੋਰਟ ਕਰਕੇ ਬਾਬੇ ਤੋਂ ਮੇਰੀ ਆਪਾਂ ਗੱਲ ਕਰਦਿੰਨੇ ਆ ਤੁਹਾਡੇ ਮਤਬਾਕ ਤਾਂ ਠੀਕ ਕੀਤਾ ਤੁਹਾਡੇ ਮਤਬਾਕ ਨਹੀਂ ਮੇਰੇ ਮਤਬਾਕ ਠੀਕ ਨਹੀਂ ਕੀਤਾ ਤੁਹਾਡੇ ਮਤਬਾਕ ਬਿਲਕੁਲ ਸਿੱਖਾਂ ਦੀ ਬਾਤ ਸ਼ਰਿਖ ਦੇ ਖਿਲਾਫ ਨੰਬਰ ਕਰ ਰਹੇ ਹੋ ਜੀ ਮਾਨ ਸਾਹਿਬ ਤੁਹਾਨੂੰ ਤੇ ਤੁਹਾਡੇ ਲਈ ਗੱਲ ਕਰਦਾ ਪੰਥ ਸੁਣਦਾ ਬਿਲਕੁਲ ਮੈਂ ਸਿੱਖਾਂ ਹਾਂ ਇਸ ਕਰਕੇ ਮੈਂ ਸਿੱਖਾਂ ਹਾਂ ਇੱਕ ਮਿੰਟ ਯਾਰ ਛੱਡ ਮਾਨ ਸਾਹਿਬ ਤੁਹਾਡੀ ਕਹੀ ਹੋਈ ਗੱਲ ਸਮਝੀ ਕੰਮ ਬੜੀ ਧਿਆਨੀ ਹੋਣ ਜਾਂਦਾ ਸਮਝਦੀ ਹੈ ਬਾਬੇ ਹਰਨਾਮ ਸਿੰਘ ਨੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਔਰ ਆਪਣੀ ਗਲਤੀ ਨੂੰ بار-बार ਉਹ ਆਪਣੇ ਚਾਹਤਿਆਂ ਕੋਲੋਂ ਪੁਸ਼ਟੀ ਕਰਾ ਰਹੇ ਨੇ ਕਿ ਮੈਂ ਜੋ ਕੀਤਾ ਬਿਲਕੁਲ ਠੀਕ ਫੈਸਲਾ ਲਿਆ ਤੁਸੀਂ ਇਹਨੂੰ ਕਿਹਾ ਦੇ ਦਿਓ ਮੈਨੂੰ ਬਦਲ ਦੇਣਾ ਚਾਹੀਦਾ ਜੀ ਉਹ ਇਸ ਪਦਵੀ ਤੇ ਯੋਗ ਨਹੀਂ ਹੈ ਜਿਹੜਾ ਤਕਸਾਲ ਦੀ ਬੇਇੱਜ਼ਤੀ ਕੀਤੀ ਹੈ ਜੀ ਬਾਬਾ ਦੀਪ ਸਿੰਘ ਨੇ ਤਕਸਾਲ ਚਲਾਈ ਹੈ ਸੰਜੁਨੈਨ ਸਿੰਘ ਤੇ ਨਰਮਣ ਨੇ ਆਪਣਾ ਸੀਸ ਦੁੱਟਾ ਤੇ ਬੀਜੇਪੀ ਨੇ ਜੇ ਤੋਂ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਵਾਜਪਾਈ ਉਹਨਾਂ ਦਾ ਲੀਡਰ ਸੀ ਤੇ ਵਾਜਪਾਈ ਨੇ ਕਰਿਆ ਸਿਕਰਿਟੀ ਇਹ ਸਾਡੀ ਦੁਰਗਾ ਮਾਤਾ ਹੈ ਇੰਦਰਾ ਗਾਂਧੀ ਨੂੰ ਤੇ ਅਡਵਾਨੀ ਸਾਹਿਬ ਨੇ ਮਹਾਰਾਜ ਜੀ ਕਿਹਾ ਸੀਗਾ 4 ਸਾਲ 4 ਮਹੀਨੇ ਪਹਿਲੇ ਹੋ ਜਾਣਾ ਚਾਹੀਦਾ ਸੀ 6 ਮਹੀਨੇ ਹਾਂ 6 ਮਹੀਨੇ ਇੱਕ ਮਿੰਟ ਹਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਕੇ ਜਾਣਾ ਮੈਂ ਜਵਾਬ ਦਊਂਗਾ ਹਾਂ ਜੀ ਮਨਸਪਰਨਾਮ ਸਿੰਘ ਨੇ ਵੀ ਕਿਹਾ ਕਿ ਆਪਾਂ ਹੁਣ ਬਹਿ ਕੇ ਗੱਲ ਕਰਨ ਦੇ ਚ ਨਹੀਂ ਮੈਂ ਗੱਲ ਮੁੱਕ ਕੇ ਕੀਤੇ ਆਪਾਂ ਤਲਵਾਰ ਤੇ ਵੀ ਆਵਾਂਗੇ ਲੜਾਈ ਵੀ ਸਾਡਾ ਅਥੀਰਲਾ ਧਿਆਰ ਹੋ ਉਹ ਦੋਨੋਂ ਪੁੱਛ ਲੋ ਨਾ ਜੀ ਸਰ ਜੋਤੀ ਤੁਹਾਨੂੰ ਲੱਗਦਾ ਕਿ ਉਹ ਕਾ ਕੀ ਨਾ ਚਾਹ ਕੋ ਬੋਝ ਤੁਸੀਂ ਤੁਸੀਂ ਦਲੀਲ ਦੇਣਾ ਗੱਲ ਨਹੀਂ ਕਰਦੇ ਸਾਡਾ ਬਿਆਨ ਹੈ ਜੀ ਮੈਂ ਤੁਸੀਂ ਤਾਂ ਲੜਾਈ ਨੂੰ ਆਉਂਦੇ ਹੋ ਕਿਵੇਂ ਚਲੋ ਉਹ ਕਹਿੰਦੇ ਜੀ ਠੀਕ ਹੈ ਕਿ ਬੰਦ ਕਰੋ ਯੂ ਆਰ ਨਾਟ ਅਬਾਊਟ ਜਰਨਲਿਸਟ